Veer Bal Diwas ਨੂੰ ਲੈ ਕੇ ਸੀਐਮ ਦਾ ਐਸਜੀਪੀਸੀ ਅਤੇ Akali Dal ਤੇ ਤਿੱਖਾ ਨਿਸ਼ਾਨਾ, ਕਿ ਐਸਜੀਪੀਸੀ ਤੋਂ ਪੁੱਛ ਕੇ ਰੱਖਿਆ ਗਿਆ ਸੀ, ਹੁਣ ਵਿਰੋਧ ਕਰਨ ਵਾਲੇ Akali Dal ਨੇ ਵੀ ਕੀਤੀ ਹੈ ਨਾਂ ਦੀ ਹਮਾਇਤ। ਅੱਜ ਦਿੱਲੀ ਦੇ ਵਿੱਚ Veer Bal Diwas ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਗੇ ਪ੍ਰਧਾਨ ਮੰਤਰੀ ਮੋਦੀ, ਲਾਸਾਨੀ ਸ਼ਹਾਦਤ ਨੂੰ ਕਰਨਗੇ ਪ੍ਰਣਾਮ। ਤਾਂ ਤਿਆਗਰਾਜ ਸਟੇਡੀਅਮ ਦੇ ਵਿੱਚ ਰੱਖੇ ਸਮਾਗਮ 'ਚ ਗ੍ਰਹਿ ਮੰਤਰੀ ਅਮਿਤ ਸ਼ਾਹ ਕਰਨਗੇ ਸ਼ਿਰਕਤ। BJP ਦੇ ਕੌਮੀ ਕਾਰਜਕਾਰੀ ਪ੍ਰਧਾਨ ਨਿਤਿਨ ਨਬੀਨ ਨੇ ਦਿੱਲੀ ਦੇ ਗੁਰੂ ਘਰ ਦੇ ਵਿੱਚ ਟੇਕਿਆ ਮੱਥਾ, ਗੁਰਦੁਆਰਾ ਬੰਗਲਾ ਸਾਹਿਬ 'ਚ ਹੋਏ ਨਤਮਸਤਕ। Veer Bal Diwas ਮੌਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕੀਤਾ ਯਾਦ। ਸੁਰਜੀਤ ਸਿੰਘ ਰੱਖੜਾ ਦੇ ਵੱਲੋਂ ਸੈਲੂਨ ਦਾ ਉਦਘਾਟਨ ਕੀਤੇ ਜਾਣ ਤੇ ਵਿਵਾਦ, Akali Dal ਨੇ ਪੁੱਛਿਆ ਕਿ ਇਹ ਹੈ ਸਿੱਖੀ ਦਾ ਪ੍ਰਚਾਰ, ਖੁਦ ਨੂੰ ਵੱਡਾ ਪੰਥਕ ਕਹਾਉਣ ਵਾਲੇ ਕਰ ਰਹੇ ਸੈਲੂਨ ਦਾ ਉਦਘਾਟਨ। ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਨੂੰ ਥ੍ਰੈਟ, ਮਹਾਰਾਣਾ ਪ੍ਰਤਾਪ ਦੇ ਅਪਮਾਨ ਦੇ ਇਲਜ਼ਾਮ ਲਗਾ ਕੇ ਕਰਨੀ ਸੈਨਾ ਦੇ ਪ੍ਰਧਾਨ ਨੇ ਦਿੱਤੀ ਧਮਕੀ ਕਿ ਆਪ ਭੁਗਤਣਾ ਹੋਵੇਗਾ ਅੰਜਾਮ। ਪੰਜਾਬ ਦੇ ਵਿੱਚ ਕੇਂਦਰ ਦੀ ਵੀਬੀ ਜੀ ਰਾਮ ਜੀ ਸਕੀਮ ਦਾ ਵਿਰੋਧ, ਅੱਜ ਸੂਬੇ ਦੇ ਵਿੱਚ ਨਹੀਂ ਹੋਵੇਗੀ ਕੋਈ ਗ੍ਰਾਮ ਸਭਾ, ਕੇਂਦਰ ਨੇ ਪਿੰਡ-ਪਿੰਡ ਮੀਟਿੰਗਸ ਕਰਨ ਦੇ ਦਿੱਤੇ ਸੀ ਨਿਰਦੇਸ਼। ਸਾਬਕਾ ਆਈਜੀ ਅਮਰ ਸਿੰਘ ਚਾਹਲ ਦੇ ਨਾਲ ਸਾਈਬਰ ਠੱਗੀ ਮਾਮਲੇ 'ਚ ਵੱਡਾ ਐਕਸ਼ਨ, ਪਟਿਆਲਾ ਪੁਲਿਸ ਨੇ ਪੱਚੀ ਬੈਂਕ ਖਾਤੇ ਕੀਤੇ ਫ੍ਰੀਜ਼, ਇਹਨਾਂ ਅਕਾਊਂਟਸ ਦੇ ਵਿੱਚ ਟ੍ਰਾਂਸਫਰ ਕੀਤੇ ਗਏ ਸਨ ਕਰੀਬ ਤਿੰਨ ਕਰੋੜ ਰੁਪਏ। ਉਦਯੋਗਪਤੀ ਐਸਪੀ ਓਸਵਾਲ ਦੇ ਨਾਲ ਸੱਤ ਕਰੋੜ ਦੀ ਠੱਗੀ ਮਾਮਲੇ 'ਚ ਈਡੀ ਦੀ ਰੇਡ, ਪੰਜ ਸੂਬਿਆਂ ਦੇ ਵਿੱਚ ਗਿਆਰਾਂ ਟਿਕਾਣਿਆਂ ਤੇ ਛਾਪੇਮਾਰੀ ਕਰ ਜ਼ਬਤ ਕੀਤੇ ਸਬੂਤ, ਮੁੱਖ ਮੁਲਜ਼ਮ ਮਹਿਲਾ ਨੂੰ ਅਸਮ ਤੋਂ ਕੀਤਾ ਗ੍ਰਿਫਤਾਰ। ਤਰਨਤਾਰਨ ਦੇ ਪਿੰਡ ਜਗਤਪੁਰਾ ਦੇ ਵਿੱਚ ਸੱਤ ਸਾਲਾ ਬੱਚੇ ਦੀ ਸ਼ੱਕੀ ਮੌਤ, ਬੰਦ ਘਰ ਚੋਂ ਮਿਲੀ ਮਾਸੂਮ ਮਨਰਾਜ ਸਿੰਘ ਦੀ ਲਾਸ਼, ਪਰਿਵਾਰ ਨੇ ਕਤਲ ਦਾ ਜਤਾਇਆ ਖਦਸ਼ਾ। ਅੱਜ ਤੋਂ ਮਹਿੰਗਾ ਹੋਇਆ ਰੇਲਵੇ ਦਾ ਸਫ਼ਰ, ਲੰਬੀ ਦੂਰੀ ਦੀ ਯਾਤਰਾ ਦੇ ਕਿਰਾਏ ਦੇ ਵਿੱਚ ਵਾਧਾ, ਦੋ ਸੌ ਪੰਦਰਾਂ ਕਿਲੋਮੀਟਰ ਤੋਂ ਵੱਧ ਦੂਰੀ ਤੇ ਇੱਕ ਪੈਸਾ ਪ੍ਰਤੀ ਕਿਲੋਮੀਟਰ ਦਾ ਇਜ਼ਾਫਾ। ਹੁਣ WhatsApp, YouTube ਅਤੇ Instagram ਚਲਾ ਸਕਦੇ ਨੇ ਫੌਜ ਦੇ ਜਵਾਨ, ਪੰਜ ਸਾਲ ਬਾਅਦ ਸ਼ਰਤਾਂ ਦੇ ਨਾਲ ਸੋਸ਼ਲ ਮੀਡੀਆ ਦੇ ਇਸਤੇਮਾਲ ਦੀ ਮਿਲੀ ਇਜਾਜ਼ਤ, ਲਾਈਕ ਤੇ ਕਮੈਂਟ ਕਰਨ ਦੀ ਮਨਾਹੀ। ਫਿਰੋਜ਼ਪੁਰ ਦੇ ਛੋਟੇ ਸਿਪਾਹੀ ਸ਼ਰਵਨ ਸਿੰਘ ਨੂੰ ਅੱਜ ਮਿਲੇਗਾ ਰਾਸ਼ਟਰੀ ਬਾਲ ਪੁਰਸਕਾਰ, ਰਾਸ਼ਟਰਪਤੀ ਦ੍ਰੋਪਦੀ ਮੁਰਮੂ ਕਰਨਗੇ ਸਨਮਾਨਿਤ। ਆਪਰੇਸ਼ਨ ਸਿੰਦੂਰ ਦੌਰਾਨ ਫੌਜ ਦੇ ਜਵਾਨਾਂ ਤੱਕ ਦਸ ਸਾਲਾਂ ਦਸ ਸਾਲਾ ਸ਼ਰਵਣ ਸਿੰਘ ਪਹੁੰਚਾਉਂਦਾ ਸੀ ਰਸਦ। ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਇਸ ਵੇਲੇ ਦੀ ਵੱਡੀ ਖਬਰ ਤੋਂ, ਇੱਕ ਵੱਡੇ ਬਿਆਨ ਤੋਂ। ਤਾਂ Veer Bal Diwas ਨੂੰ ਲੈ ਕੇ ਸੀਐਮ ਮਾਨ ਨੇ ਐਸਜੀਪੀਸੀ ਅਤੇ Akali Dal ਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਕਿਹਾ ਕਿ ਇਹਨਾਂ ਤੋਂ ਪੁੱਛ ਕੇ ਨਾਂ ਰੱਖਿਆ ਗਿਆ ਸੀ Veer Bal Diwas, ਤਾਂ ਹੁਣ ਵਿਰੋਧ ਕਰਨ ਵਾਲੇ ਅਕਾਲੀ ਲੀਡਰਾਂ ਨੇ ਨਾਂ ਦੀ ਹਿਮਾਇਤ ਜਿਹੜੀ ਹੈ ਉਹ ਕੀਤੀ ਸੀ ਉਸ ਸਮੇਂ ਔਰ ਹੁਣ ਵਿਰੋਧ ਕੀਤਾ ਜਾ ਰਿਹਾ। ਤਾਂ ਸ਼੍ਰੋਮਣੀ Akali Dal ਦੇ ਸੀਨੀਅਰ Veer Bal Diwas ਨਾਂ ਦੇ ਹੱਕ ਦੇ ਵਿੱਚ ਸਨ। ਉਹਨਾਂ ਨੇ ਕਿਹਾ Akali Dal ਦੇ ਦੋ ਹਜ਼ਾਰ ਉੱਨੀ ਦੇ ਟਵੀਟ ਪਏ ਹੋਏ ਨੇ, ਸ਼ਾਇਦ ਇਹਨਾਂ ਨੂੰ ਧਰਮ ਜਾਂ ਵਿਰਸੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤਾਂ ਸਿੱਧੇ ਤੌਰ ਤੇ ਦੱਸ ਦਈਏ ਕਿ ਸੀਐਮ ਦੇ ਵੱਲੋਂ ਇਹ ਜਿਹੜਾ ਬਿਆਨ ਦਿੱਤਾ ਗਿਆ ਹੈ ਔਰ ਸਵਾਲ ਜਿਹੜੇ ਨੇ ਉਹ ਖੜੇ ਕੀਤੇ ਗਏ ਨੇ। ਉਧਰ ਟਵੀਟ ਕੀਤਾ ਗਿਆ ਹੈ ਔਰ ਲਿਖਿਆ ਗਿਆ ਹੈ ਪੀਐਮ ਮੋਦੀ ਦੇ ਵੱਲੋਂ, ਵੀਰ ਬਾਲ ਦਿਵਸ ਸ਼ਰਧਾ ਦਾ ਅਜਿਹਾ ਮੌਕਾ ਹੈ ਜੋ ਬਹਾਦਰ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਯਾਦ ਕਰਨ ਦੇ ਲਈ ਸਮਰਪਿਤ ਹੈ। ਅਸੀਂ ਮਾਤਾ ਗੁਜਰੀ ਜੀ ਦੇ ਅਟੁੱਟ ਵਿਸ਼ਵਾਸ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਸਦੀਵੀ ਸਿੱਖਿਆਵਾਂ ਨੂੰ ਯਾਦ ਕਰਦੇ ਹਾਂ। ਇਹ ਦਿਨ ਹਿੰਮਤ, ਦ੍ਰਿੜਤਾ ਤੇ ਸੱਚਾਈ ਦੇ ਨਾਲ ਸੰਬੰਧਿਤ ਹੈ। ਉਹਨਾਂ ਦੇ ਜੀਵਨ ਅਤੇ ਆਦਰਸ਼ ਪੀੜ੍ਹੀਆਂ ਤੱਕ ਲੋਕਾਂ ਨੂੰ ਪ੍ਰੇਰਿਤ ਕਰਦੇ ਰਹਿਣਗੇ। ਤਾਂ Veer Bal Diwas ਦਾ ਪੀਐਮ ਮੋਦੀ ਦੇ ਵੱਲੋਂ ਜ਼ਿਕਰ ਕੀਤਾ ਗਿਆ। ਸੋ ਜ਼ਿਕਰਯੋਗ ਹੈ ਕਿ ਕੇਂਦਰ ਦੇ ਵੱਲੋਂ ਬਾਕਾਇਦਾ Veer Bal Diwas ਨਾਂ ਦੇ ਪ੍ਰੋਗਰਾਮ ਸਾਹਿਬਜ਼ਾਦਿਆਂ ਨੂੰ ਸਮਰਪਿਤ ਰੱਖੇ ਗਏ ਨੇ ਔਰ ਪਿਛਲੇ ਸਾਲ ਇਸ ਦਾ ਆਗਾਜ਼ ਕੀਤਾ ਗਿਆ ਸੀ ਔਰ ਉਸ ਨੂੰ ਲੈ ਕੇ ਜਦੋਂ ਸ਼ੁਰੂਆਤ ਦੇ ਵਿੱਚ ਇਹ ਆਉਂਦਾ ਹੈ ਨਾਂ ਦਾ ਜ਼ਿਕਰ, ਉਸ ਸਮੇਂ ਹੀ ਸਵਾਲ ਖੜੇ ਕੀਤੇ ਗਏ ਸਨ। ਤਾਂ ਇਸ ਵਾਰ ਦੀ ਗੱਲ ਕੀਤੀ ਜਾਵੇ, ਇਸ ਵਾਰ ਵੱਡੇ ਪੱਧਰ ਤੇ ਸਵਾਲ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਕਿ ਨਾਂ Veer Bal Diwas ਕਿਉਂ ਰੱਖਿਆ ਗਿਆ ਹੈ। ਐਸਜੀਪੀਸੀ ਦਾ ਬਿਆਨ ਪਿਛਲੇ ਦਿਨਾਂ ਦੇ ਵਿੱਚ ਆਉਂਦਾ ਹੈ ਕਿ ਨਾ ਤਾਂ ਸਾਹਿਬਜ਼ਾਦੇ ਵੀਰ ਸਨ ਅਤੇ ਨਾ ਹੀ ਬਾਲ ਸਨ, ਉਹ ਇੱਕ ਜੋਤ ਸਨ ਅਕਾਲ ਪੁਰਖ ਦੀ। ਉਹ ਇਹ ਸਮਝਣਾ ਹੋਏਗਾ ਔਰ ਇਹ ਨਾਂ ਰੱਖ ਕੇ ਬਿਲਕੁਲ ਅਸੀਂ ਉਹਨਾਂ ਨੂੰ ਛੋਟਾ ਇਸ ਤਰੀਕੇ ਨਹੀਂ ਕਰ ਸਕਦੇ, ਨਹੀਂ ਦਰਸਾ ਸਕਦੇ। ਤਾਂ ਜ਼ਿਕਰਯੋਗ ਹੈ ਕਿ ਹੁਣ ਸੀਐਮ ਭਗਵੰਤ ਮਾਨ ਦੇ ਵੱਲੋਂ ਵੀ ਜਿਹੜਾ ਹੈ ਇਹ ਬਿਆਨ ਦਿੱਤਾ ਗਿਆ। ਉਹਨਾਂ ਨੇ ਸਿੱਧੇ ਤੌਰ ਤੇ ਸ਼੍ਰੋਮਣੀ Akali Dal ਅਤੇ ਐਸਜੀਪੀਸੀ ਤੇ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਇਹ ਕਿਹਾ ਹੈ ਕਿ ਇਹਨਾਂ ਤੋਂ ਪੁੱਛ ਕੇ ਹੀ ਇਹ ਨਾਂ ਰੱਖਿਆ ਗਿਆ ਸੀ। ਹੁਣ ਵਿਰੋਧ ਕਰਨ ਵਾਲੇ ਅਕਾਲੀ ਲੀਡਰਾਂ ਨੇ ਜਿਹੜੀ ਹੈ ਉਹਨਾਂ ਦੀ ਉਸ ਸਮੇਂ ਹਿਮਾਇਤ ਕੀਤੀ ਸੀ। ਉਹਨਾਂ ਨੇ ਵੀ ਜ਼ਿਕਰ ਕੀਤਾ, ਦੋ ਹਜ਼ਾਰ ਉੱਨੀ ਦੇ ਇਹ ਟਵੀਟ ਵੀ ਉਹਨਾਂ ਦੇ ਪਏ।
ਕੀ ਕੀ ਦੱਸਾਂ ਇਹਦੇ ਚ ਮੈਂ? ਉਹਨਾਂ ਨੇ Veer Bal Diwas ਨਾਮ ਜਦੋਂ ਰੱਖਿਆ ਤਾਂ ਉਹਨਾਂ ਨੇ ਪੁੱਛਿਆ ਸੀਗਾ, ਉਹਨਾਂ ਨੇ ਕੱਲ ਜਾਰੀ ਵੀ ਕਰਤਾ ਉਹ ਕਿ ਉਹੀ ਉਹੀ ਜਿਹੜੇ ਸ਼੍ਰੋਮਣੀ Akali Dal ਦੇ ਸੀਨੀਅਰ ਲੀਡਰ ਨੇ ਜਿਹੜੇ ਅੱਜ ਵਿਰੋਧ ਕਰਦੇ ਨੇ, ਉਹੀ ਇਹ ਕਹਿੰਦੇ ਸੀਗੇ ਕਿ ਹਾਂ Veer Bal Diwas ਦੇ ਤੌਰ ਤੇ ਮਨਾਇਆ ਜਾਣਾ ਚਾਹੀਦਾ, ਇਹ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡਾ ਬਲੀਦਾਨ ਹੈ, ਇਸ ਬਲੀਦਾਨ ਨੂੰ ਨਤਮਸਤਕ ਹੋਣਾ ਚਾਹੀਦਾ। ਉਹਨਾਂ ਦੇ ਟਵੀਟ ਪਏ ਨੇ ਜੀ ਉਹਨਾਂ ਤਰੀਕਾਂ ਦੇ ਦੋ ਹਜ਼ਾਰ ਉੱਨੀ ਦੇ। ਸੋ ਸ਼ਾਇਦ ਜਾਂ ਤਾਂ ਫਿਰ ਆਪ ਨਹੀਂ ਬਿਆਨ ਦੇ ਕੇ ਯਾਦ ਰੱਖਦੇ ਹੋਣੇ ਜਾਂ ਫਿਰ ਉਹਨਾਂ ਨੂੰ ਧਰਮ ਨਾਲ ਜਾਂ ਵਿਰਸੇ ਨਾਲ ਕੋਈ ਲੈਣ ਦੇਣਾ ਨਹੀਂ। ਸੋ।
ਤਾਂ ਸੀਐਮ ਨੇ ਇਹ ਗੱਲਬਾਤ ਕੀਤੀ ਹੈ ਕਿਉਂਕਿ ਥੋੜੀ ਦੇਰ ਪਹਿਲਾਂ fatehgarh sahib ਗੁਰਦੁਆਰਾ ਸਾਹਿਬ ਨਤਮਸਤਕ ਹੋਣ ਪਹੁੰਚੇ ਸਨ ਪਤਨੀ ਗੁਰਪ੍ਰੀਤ ਕੌਰ ਦੇ ਨਾਲ। ਉਹਨਾਂ ਨੇ ਇਹ ਗੱਲਬਾਤ ਜਦੋਂ ਕਰ ਰਹੇ ਸਨ, ਉਹਨਾਂ ਜਿੱਥੇ ਸ਼ਹਾਦਤ ਨੂੰ ਪ੍ਰਣਾਮ ਕੀਤਾ, ਉੱਥੇ ਹੀ ਇਹ ਇੱਕ ਉਹਨਾਂ ਨੇ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਸਿੱਧੇ ਤੌਰ ਤੇ Akali Dal ਅਤੇ ਐਸਜੀਪੀਸੀ ਨੂੰ ਕਟਹਿਰੇ 'ਚ ਖੜਾ ਕੀਤਾ। ਤਾਂ ਨੀਲ ਗਰਗ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਆਗੂ ਨੇ। ਗਰਗ ਸਾਹਿਬ, ਸੀਐਮ ਭਗਵੰਤ ਮਾਨ ਨੇ ਵੀ ਹੁਣ ਜ਼ਿਕਰ ਕੀਤਾ, ਉਹਨਾਂ ਨੇ ਕਿਹਾ ਕਿ ਪਹਿਲਾਂ ਵਾਲੇ ਟਵੀਟ ਪਏ ਨੇ। ਤਾਂ ਦੂਸਰੇ ਪਾਸੇ ਵਿਰੋਧ ਜਿਹੜਾ ਹੈ ਪੁਰਜ਼ੋਰ ਹੋ ਰਿਹਾ। ਐਸਜੀਪੀਸੀ ਪ੍ਰਧਾਨ ਤਾਂ ਇਹ ਕਹਿ ਰਹੇ ਨੇ ਕਿ ਜਿਸ ਦਿਨ ਤੋਂ ਪਹਿਲੇ ਦਿਨ ਤੋਂ ਸ਼ੁਰੂਆਤ ਹੁੰਦੀ ਹੈ ਇਹਨਾਂ ਸਮਾਗਮਾਂ ਦੀ, ਉਸੇ ਵੇਲੇ ਮੈਂ ਤਾਂ ਪਹਿਲੇ ਦਿਨ ਉਹਨਾਂ ਨੇ ਕਿਹਾ ਕਿ ਵਿਰੋਧ ਕੀਤਾ ਸੀਗਾ ਨਾਂ ਦਾ।
ਆ ਦੇਖੋ ਮੈਡਮ, ਜਿਹੜੇ ਇਹ ਧਾਰਮਿਕ ਵਿਸ਼ੇ ਹੁੰਦੇ ਆ, ਇਸ ਦੇ ਉੱਤੇ ਕਦੇ ਰਾਜਨੀਤੀ ਹੋਣੀ ਨਹੀਂ ਚਾਹੀਦੀ, ਪਰ Akali Dal ਦੀ ਤਾਂ ਰਾਜਨੀਤੀ ਹੀ ਧਾਰਮਿਕ ਵਿਸ਼ਾ ਦੇ ਉੱਤੇ ਪਈ ਹੋਈ ਆ। ਔਰ ਇਹ ਭੁੱਲ ਜਾਂਦੇ ਆ ਕਿ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਵੀ ਜਿਹੜੀ ਗੱਲ ਤੁਸੀਂ ਇੱਕ ਵਾਰੀ ਕਿਤੇ ਕਹਿਤੀ ਜਾਂ ਲਿਖਤੀ, ਉਹ ਮਿਟਦੀ ਨਹੀਂ ਹੁੰਦੀ, ਉਹ ਬਾਰ-ਬਾਰ ਸਾਹਮਣੇ ਆਉਂਦੀ ਹੈਗੀ ਹੈ। ਮਤਲਬ ਤੁਸੀਂ ਦੇਖੋ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਦਾ ਜੋ ਟਵੀਟ ਹੈ, ਠੀਕ ਹੈ ਕਿ ਨਹੀਂ, ਉਹ ਅੱਜ ਵੀ ਪਬਲਿਕ ਡੋਮੇਨ ਦੇ ਵਿੱਚ ਪਿਆ। ਔਰ ਜਿਸ ਤਰੀਕੇ ਦੇ ਨਾਲ Akali Dal ਨੇ ਔਰ ਜਿਹੜੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਉਹਨਾਂ ਨੇ ਉਸ ਵਕਤ ਇਹ ਨਾਂ ਸੁਜੈਸਟ ਕੀਤਾ ਸੀ। ਅੱਜ ਜਦੋਂ ਇਹ ਸੱਤਾ ਦੇ ਵਿੱਚ ਨਹੀਂ ਹੈ, ਕਿਉਂਕਿ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਭਾਈਵਾਲ ਸੀ ਕੇਂਦਰ ਦੀ ਸਰਕਾਰ ਦੇ ਵਿੱਚ, ਔਰ ਸੱਤਾ ਦੇ ਵਿੱਚ ਇਹ ਪੰਥ ਨੂੰ ਵੀ ਭੁੱਲ ਜਾਂਦੇ ਆ, ਪੰਜਾਬ ਨੂੰ ਵੀ ਭੁੱਲ ਜਾਂਦੇ ਆ, ਕਿਸਾਨੀ ਨੂੰ ਵੀ ਭੁੱਲ ਜਾਂਦੇ ਆ, ਔਰ ਜਦੋਂ ਸੱਤਾ ਤੋਂ ਬਾਹਰ ਹੁੰਦੇ ਆ ਫਿਰ ਇਹਨਾਂ ਨੂੰ ਪੰਥ ਯਾਦ ਆਉਂਦਾ। ਹੁਣ ਧਾਮੀ ਸਾਹਿਬ ਲਗਾਤਾਰ ਇੱਕ ਸਪੋਕਸ ਪਰਸਨ ਦੇ ਤੌਰ ਤੇ, Akali Dal ਦੇ ਸਪੋਕਸ ਪਰਸਨ ਦੇ ਤੌਰ ਤੇ ਵਿਚਰ ਰਹੇ ਆ ਔਰ ਉਸ ਸਪੋਕਸ ਪਰਸਨ ਦੇ ਤੌਰ ਤੇ ਹੀ ਉਹ ਕੰਮ ਕਰ ਰਹੇ ਨੇ। ਹੁਣ ਧਾਮੀ ਸਾਹਿਬ ਨੂੰ ਯਾਦ ਰੱਖਣਾ ਚਾਹੀਦਾ ਕਿ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਨੇ ਇਹ ਟਵੀਟ ਕੀਤਾ ਸੀ, ਉਦੋਂ ਉਹ ਕਿੱਥੇ ਸੀ? ਉਦੋਂ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਨਹੀਂ ਕੀਤਾ। ਸੋ ਮੇਰੇ ਕਹਿਣ ਦਾ ਮਤਲਬ ਹੈ, ਇਸੇ ਤਰ੍ਹਾਂ ਇਹਨਾਂ ਨੇ ਜਦੋਂ ਖੇਤੀ ਦੇ ਤਿੰਨ ਕਾਲੇ ਕਾਨੂੰਨ ਆਏ ਸੀ, ਉਦੋਂ ਅੰਦਰ ਬੈਠ ਕੇ ਉਹਨਾਂ ਦੀ ਹਮਾਇਤ ਕੀਤੀ, ਜਦੋਂ ਵਿਰੋਧ ਇਹਨਾਂ ਦੇ ਬੂਹੇ ਤੱਕ ਪਹੁੰਚਿਆ ਤੇ ਫਿਰ ਸ਼ਹੀਦ ਬਣਨ ਦੀ ਕੋਸ਼ਿਸ਼ ਕੀਤੀ ਜੀ ਜੀ ਨੂੰ ਖੂਨ ਲਾ ਕੇ। ਸੋ ਇਹੀ ਗੱਲ ਜਿਹੜਾ Akali Dal ਬਾਦਲ ਹੁਣੇ ਕਰ ਰਿਹਾ, ਡਬਲ ਸਟੈਂਡਰਡ ਇਹਨਾਂ ਦਾ, ਡਬਲ ਮੂੰਹ ਹੈਗੇ ਇਹ। ਸੋ ਇਹ ਲੋਕਾਂ ਦੇ ਵਿੱਚ ਐਕਸਪੋਜ਼ ਹੋ ਚੁੱਕੇ ਆ ਔਰ ਆਪਣੀ ਰਾਜਨੀਤੀ ਨੂੰ ਬਚਾਉਣ ਵਾਸਤੇ ਜਿਹੜਾ ਹੈ ਉਹਨੇ ਧਰਮ ਦਾ ਸਹਾਰਾ ਲੈ ਰਹੇ।
ਠੀਕ ਹੈ, ਅਰਸ਼ਦੀਪ ਕਲੇਰ ਜੀ ਵੀ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਔਰ Akali Dal ਦੇ ਦੱਸ ਦਈਏ ਕਿ ਮੁੱਖ ਬੁਲਾਰੇ ਨੇ। ਕਲੇਰ ਸਾਹਿਬ, ਗੱਲਬਾਤ ਤੁਸੀਂ ਸੁਣ ਰਹੇ ਹੋ ਗਰਗ ਸਾਹਿਬ ਦੀ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਵਿਰੋਧ ਹੁੰਦਾ ਉਦੋਂ ਹੀ ਕਿਉਂ ਖਿਲਾਫਤ ਹੁੰਦੀ ਹੈ ਫੈਸਲਿਆਂ ਦੀ ਕੇਂਦਰ ਦੇ, ਸ਼੍ਰੋਮਣੀ Akali Dal ਹੋਵੇ, ਔਰ ਹੁਣ ਤਾਂ ਉਹਨਾਂ ਨੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਵੀ ਬਕਾਇਦਾ ਸਪੋਕਸਪਰਸਨ ਕਹਿ ਦਿੱਤਾ Akali Dal ਦਾ।
ਦੇਖੋ, ਬੜੀ ਨਾ ਮੰਦਭਾਗੀ ਗੱਲ ਹੈ ਤੇ ਬੜੀ ਸ਼ਰਮ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਨੇ ਇਹ ਜਿਹੜੇ ਸਾਡੇ ਐਡੀ ਵੱਡੀ ਲਾਸਾਨੀ ਸ਼ਹਾਦਤ ਹੈ, ਇਸ ਸ਼ਹਾਦਤ ਦੇ ਦਿਨਾਂ ਦੇ ਵਿੱਚ ਵੀ ਇਹ ਆਪਣੀ ਗੰਦੀ ਸਿਆਸਤ ਤੋਂ ਬਾਜ਼ ਨਹੀਂ ਆ ਰਹੇ। ਔਰ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਮੁੱਖ ਮੰਤਰੀ ਸਾਹਿਬ, ਪੰਜ ਸਾਲ ਤੁਹਾਨੂੰ ਹੁਣ ਅਗਲੇ ਸਾਲ ਨਵੰਬਰ ਦਸੰਬਰ ਤੱਕ ਤੁਹਾਡੀ ਸਰਕਾਰ ਦੇ ਪੂਰੇ ਹੋ ਜਾਣੇ। ਤੁਸੀਂ ਪੰਜਾਬ ਲਈ ਕੀਤਾ ਕੀ? ਕੱਖ ਵੀ ਨਹੀਂ। ਲੋਕਾਂ ਨੇ ਦੇਖਿਆ ਕਿ ਕਿਸ ਤਰੀਕੇ ਤੁਸੀਂ ਪੰਜਾਬ ਸਾਰਾ ਕੇਜਰੀਵਾਲ ਦੇ ਕਦਮਾਂ 'ਚ ਲਟਾਤਾ। ਪਰ ਘੱਟੋ ਘੱਟ ਜਿਹੜੇ ਐਸੇ ਪਵਿੱਤਰ ਦਿਹਾੜੇ ਨੇ, ਜਿਹੜੀ ਐਸੀ ਲਾਸਾਨੀ ਕੁਰਬਾਨੀ ਹੈ, ਸ਼ਹਾਦਤ ਹੈ, ਉਹ ਦਿਨਾਂ 'ਚ ਤੁਸੀਂ ਜਾ ਕੇ fatehgarh sahib, ਜਿੱਥੇ ਉਹ ਸ਼ਹੀਦਾਂ ਨੂੰ ਨਮਨ ਕਰਨ ਗਏ ਹੋ, ਜਿੱਥੇ ਤੁਸੀਂ ਨਤਮਸਤਕ ਹੋਣ ਗਏ ਹੋ, ਉੱਥੇ ਖੜ ਕੇ ਵੀ ਤੁਸੀਂ ਆਪਣੀ ਪੋਲੀਟੀਕਲ ਬਿਆਨਬਾਜ਼ੀਆਂ ਤੋਂ ਬਾਜ਼ ਨਹੀਂ ਆ ਰਹੇ। ਕੀ ਇਹ ਚੀਜ਼ਾਂ ਔਨ ਰਿਕਾਰਡ ਨਹੀਂ ਹੈਗੀਆਂ? ਕੀ ਪੰਜਾਬ ਦੇ ਲੋਕ ਨਹੀਂ ਦੇਖਣਗੇ ਕਿ ਪੰਜਾਬ ਦਾ ਇੱਕ ਐਸਾ ਵੀ ਮੁੱਖ ਮੰਤਰੀ ਆਇਆ ਜਿਹਨੇ ਇਹ ਪਵਿੱਤਰ ਦਿਨਾਂ ਦੇ ਵਿੱਚ ਵੀ ਆਪਣੀ ਗੰਦੀ ਸਿਆਸਤ ਤੇ ਬਿਆਨਬਾਜ਼ੀ ਤੋਂ ਗੁਰੇਜ਼ ਨਹੀਂ ਕੀਤਾ। ਤੇ
ਜਿਹੜਾ ਬਿਆਨ ਉਹ ਦੇ ਰਹੇ ਨੇ ਕਲੇਰ ਸਾਹਿਬ, ਉਹ ਉਸ ਤੋਂ ਕਿਵੇਂ ਤੁਸੀਂ ਇਤਫਾਕ ਰੱਖਦੇ ਹੋ?
ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਜੀ ਕਿ ਹਰ ਇੱਕ ਚੀਜ਼ ਔਨ ਰਿਕਾਰਡ ਹੈ। ਸੋਲਾਂ ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਇਸ ਚੀਜ਼ ਦੀ ਮੰਗ ਕੀਤੀ ਸੀ ਕਿ Veer Bal Diwas ਦਾ ਨਾਮ ਬਦਲ ਕੇ ਸਾਹਿਬਜ਼ਾਦੇ ਸ਼ਹਾਦਤ ਦਿਵਸ ਰੱਖਿਆ ਜਾਵੇ। ਇਹ ਸੋਲਾਂ ਦਸੰਬਰ ਜੇ ਇਹਨਾਂ ਕੋਲੇ ਨਹੀਂ ਹੈਗਾ, ਇਹ ਆਪਣੇ ਜਿਹੜਾ I T cell ਆ ਉਹਨੂੰ ਕਹਿ ਦੇਣ ਕਿ ਸੋਲਾਂ ਦਸੰਬਰ ਦਾ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ ਜਿਹੜੀ ਬੀਬਾ ਹਰਸਿਮਰਤ ਕੌਰ ਬਾਦਲ ਦੀ ਸਪੀਚ ਆ ਉਹਨੂੰ ਕੱਢ ਲੈਣ। ਔਰ ਇਸ ਚੀਜ਼ ਨੂੰ ਲੈ ਕੇ ਜਿਹੜਾ BJP ਨੇ ਇਹ ਨਾਮ ਦਿੱਤਾ, ਇਹਨੂੰ ਲੈ ਕੇ ਲਗਾਤਾਰ ਸ਼੍ਰੋਮਣੀ Akali Dal ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ Veer Bal Diwas ਦੀ ਜਗ੍ਹਾ ਇਹਨੂੰ ਸਾਹਿਬਜ਼ਾਦਾ ਸ਼ਹਾਦਤ ਦਿਵਸ ਕੀਤਾ ਜਾਵੇ। ਔਰ ਇਹ ਤਾਂ ਅਕਾਲ ਤਖਤ ਸਾਹਿਬ ਤੱਕ ਤੇ ਸ਼ਿਕਾਇਤਾਂ ਪਹੁੰਚੀਆਂ ਨੇ ਇਸ ਗੱਲ ਨੂੰ ਲੈ ਕੇ ਤਾਂ। ਸੋ ਇਹ ਆਮ ਆਦਮੀ ਪਾਰਟੀ ਫੈਕਚੁਅਲੀ ਵੀ ਇਨਕਰੈਕਟ ਹੈ। ਸਿਰਫ ਜਿਹੜੇ ਅਸਲ ਮੁੱਦੇ ਨੇ ਪੰਜਾਬ ਦੇ ਉਹਨਾਂ ਤੋਂ ਧਿਆਨ ਭਟਕਾ ਕੇ ਇਹ ਇਹ ਮੁੱਦਿਆਂ ਨੂੰ ਜਿਹੜੇ ਸਾਡੇ ਆਸਥਾ ਨਾਲ ਜੁੜੇ ਨੇ, ਜਿਹੜੇ ਧਾਰਮਿਕ ਮੁੱਦੇ ਨੇ, ਜਿਹੜੇ ਸ਼ਹਾਦਤ ਦੇ ਮੁੱਦੇ ਨੇ, ਇਹ ਤਾਂ ਉਹਨਾਂ ਨੂੰ ਤੋੜ ਮਰੋੜ ਕੇ
ਤੁਸੀਂ ਸੋਲਾਂ ਦਸੰਬਰ ਦਾ ਜ਼ਿਕਰ ਕੀਤਾ ਹੈ, ਸੋਲਾਂ ਦਸੰਬਰ ਦੋ ਹਜ਼ਾਰ ਉੱਨੀ ਦਾ ਜ਼ਿਕਰ ਕਰ ਰਹੇ ਹੋ, ਵੀਹ ਦਾ ਜ਼ਿਕਰ ਕਰ ਰਹੇ ਹੋ?
ਸੋਲਾਂ ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਕੌਰ ਬਾਦਲ ਦੀ ਪਾਰਲੀਮੈਂਟ ਦੇ ਵਿੱਚ ਇਹ ਮੰਗ ਹੈ, ਔਨ ਰਿਕਾਰਡ ਹੈ।
ਬਾਈ ਦੇ ਵਿੱਚ, ਠੀਕ ਹੈ, ਠੀਕ ਹੈ।
ਮੈਂ ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਇਹ ਜਿਹੜੀ ਆਮ ਆਦਮੀ ਪਾਰਟੀ ਹੈ ਸਿਰਫ ਲੋਕਾਂ ਦੀ ਆਸਥਾ ਨਾਲ।
ਰਿਐਕਸ਼ਨ ਲੈ ਲਓ ਮੈਡਮ।
ਸੀਐਮ ਸਾਹਿਬ ਦੋ ਹਜ਼ਾਰ ਉੱਨੀ ਦਾ ਜ਼ਿਕਰ ਕਰ ਰਹੇ ਨੇ ਕਲੇਰ ਸਾਹਿਬ, ਸੀਐਮ ਸਾਹਿਬ ਦੋ ਹਜ਼ਾਰ ਦੋ ਹਜ਼ਾਰ ਉੱਨੀ ਦਾ ਜ਼ਿਕਰ ਕਰ ਰਹੇ ਨੇ ਸੀਐਮ ਸਾਹਿਬ।
ਰਿਐਕਸ਼ਨ ਲੈ ਲਓ ਮੈਡਮ, ਰਿਐਕਸ਼ਨ ਲੈ ਲਓ।
ਹਾਂਜੀ ਗਰਗ ਸਾਹਿਬ, ਜਵਾਬ ਦਿਓ।
ਦੇਖੋ, ਮੈਂ ਇਹੀ ਚੀਜ਼ ਪਹਿਲਾਂ ਕਹਿ ਕੇ ਹਟਿਆ ਸੀ ਵੀ ਜਦੋਂ Akali Dal ਸੱਤਾ ਦੇ ਵਿੱਚ ਹੁੰਦਾ ਉਦੋਂ ਇਹਨਾਂ ਨੂੰ ਪੰਥ ਯਾਦ ਨਹੀਂ ਆਉਂਦਾ, ਉਹਨਾਂ ਨੂੰ ਪੰਜਾਬ ਯਾਦ ਨਹੀਂ ਆਉਂਦਾ, ਕਿਸਾਨ ਯਾਦ ਨਹੀਂ ਆਉਂਦਾ। ਔਰ ਜਦੋਂ ਸੱਤਾ ਤੋਂ ਬਾਹਰ ਹੁੰਦੇ ਆ ਉਦੋਂ ਯਾਦ ਆਉਂਦਾ। ਯਾਦ ਕਰੋ ਦੋ ਹਜ਼ਾਰ ਬਾਈ ਦੇ ਵਿੱਚ ਇਹ ਸੱਤਾ ਤੋਂ ਬਾਹਰ ਸੀ, ਕੇਂਦਰ ਸਰਕਾਰ ਦਾ ਹਿੱਸਾ ਨਹੀਂ ਹੈਗੇ ਸੀ, ਔਰ ਦੋ ਹਜ਼ਾਰ ਉੱਨੀ ਦੇ ਵਿੱਚ ਕੇਂਦਰ ਸਰਕਾਰ ਦਾ ਹਿੱਸਾ ਸੀ। ਇਹੀ ਚੀਜ਼ ਤਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਇਹਨਾਂ ਨੇ ਪੰਥ ਤੋਂ ਕੋਈ ਲੈਣਾ ਦੇਣਾ ਨਹੀਂ, ਪੰਥ ਦਾ ਤਾਂ ਇਹਨਾਂ ਨੇ ਸਿਰਫ ਮੁਖੌਟਾ ਓੜਿਆ ਹੋਇਆ ਹੈਗਾ, ਪਾਇਆ ਹੋਇਆ। ਇਹਨਾਂ ਨੂੰ ਪੰਥ ਦੇ ਨਾਲ ਕੋਈ ਯਾਨੀ ਕਿ ਹਮਦਰਦੀ ਨਹੀਂ ਹੈਗੀ ਹੈ। ਇਹ ਸਿਰਫ ਉਸ ਦਾ ਨਾਮ ਵਰਤਦੇ ਆ। ਜਦੋਂ ਇਹ ਸੱਤਾ ਦੇ ਵਿੱਚ ਹੁੰਦੇ ਆ ਉਦੋਂ ਇਹ ਭੁੱਲ ਜਾਂਦੇ ਆ, ਸੱਤਾ ਤੋਂ ਬਾਹਰ ਆ ਕੇ ਇਹ ਵਿਰੋਧ ਕਰਦੇ ਆ। ਤੁਸੀਂ ਦੋ ਮੈਂ ਕਲੇਰ ਸਾਹਿਬ ਨੂੰ ਇੱਕ ਚੀਜ਼ ਪੁੱਛਣਾ ਚਾਹੁੰਦਾ, ਔਨ ਰਿਕਾਰਡ ਤੁਸੀਂ ਇੱਥੇ ਦੱਸੋ, ਪੂਰੀ ਦੁਨੀਆ ਤੁਹਾਨੂੰ ਦੇਖ ਰਹੀ ਹੈ ਕਿ ਜਿਹੜਾ ਦੋ ਹਜ਼ਾਰ ਉੱਨੀ ਦਾ ਬੀਬਾ ਹਰਸਿਮਰਤ ਕੌਰ ਬਾਦਲ ਨੇ ਟਵੀਟ ਕੀਤਾ ਸੀ, ਕੀ ਉਸ ਤੋਂ ਉਹ ਮਾਫੀ ਮੰਗਣਗੇ ਜਾਂ ਤੁਸੀਂ ਐਜ ਏ Akali Dal ਦੇ ਮੁੱਖ ਬੁਲਾਰੇ ਹੋਣ ਦੇ ਨਾਤੇ ਉਸ ਦੇ ਨਾਲ ਇਤਫਾਕ ਰੱਖਦੇ ਹੋ ਜਾਂ ਨਹੀਂ ਰੱਖਦੇ ਹੋ?
ਹੂੰ ਕਲੇਰ ਸਾਹਿਬ।
ਦੇਖੋ, ਮੈਂ ਫੇਰ ਦੁਬਾਰਾ ਕਹਿ ਦਿਆਂ ਜੀ ਕਿ ਇਹ ਨਾ ਗੱਲਾਂ ਕਰਦੇ ਨੇ ਹਵਾ ਹਵਾਈ। ਇਹ ਜਿਹੜੇ ਮਨਜੀਤ ਸਿੰਘ ਜੀ ਕੇ ਸਾਹਿਬ ਵੀ ਇਹਨੂੰ ਕਲੀਅਰ ਕਰ ਚੁੱਕੇ ਨੇ ਕਿ ਸ਼੍ਰੋਮਣੀ Akali Dal ਦੀ ਸ਼ੁਰੂ ਤੋਂ ਐਸੀ ਕੋਈ ਮੰਗ ਨਹੀਂ ਹੈਗੀ। ਉਹਨਾਂ ਨੇ ਤਾਂ ਇਹਨਾਂ ਨੂੰ ਚੈਲੰਜ ਕੀਤਾ ਕਿ ਮੈਂ ਲੀਗਲ ਕਾਰਵਾਈ ਕਰੂੰਗਾ, ਉਹਨਾਂ ਦੀ ਗੱਲ ਦਾ ਤਾਂ ਜਵਾਬ ਨਹੀਂ ਦਿੰਦੇ।
ਨਹੀਂ, ਦੋ ਹਜ਼ਾਰ ਉੱਨੀ ਦੇ ਵਿੱਚ ਹਮਾਇਤ ਨਹੀਂ ਕੀਤੀ ਸੀ ਕਲੇਰ ਸਾਹਿਬ।
ਸ਼੍ਰੋਮਣੀ Akali Dal ਨੇ ਹਮੇਸ਼ਾ ਇਸ ਗੱਲ ਦੀ ਹਮਾਇਤ ਕੀਤੀ ਹੈ ਕਿ ਇਹ ਜਿਹੜੀ ਲਾਸਾਨੀ ਸ਼ਹਾਦਤ ਹੈ, ਇਹ ਜਿਹੜੀ ਲਾਸਾਨੀ ਕੁਰਬਾਨੀ ਹੈ, ਇਹਨੂੰ ਰਾਸ਼ਟਰੀ ਪੱਧਰ ਦੇ ਉੱਤੇ ਮਨਾਇਆ ਜਾਏ।
ਹੂੰ ਹੂੰ
ਸੋ ਇਹ ਜਿਹੜੀ ਛੋਟੀ ਸਿਆਸਤ ਆਮ ਆਦਮੀ ਪਾਰਟੀ ਕਰਨੀ ਚਾਹੁੰਦੀ ਹੈ, ਇਹ ਛੋਟੀ ਸਿਆਸਤ ਤੋਂ ਆਮ ਆਦਮੀ ਪਾਰਟੀ ਨੂੰ ਮੈਂ ਫਿਰ ਦੁਬਾਰਾ ਕਹਿਣਾ ਕਿ ਇਹ ਉਹ ਦਿਹਾੜੇ ਨਹੀਂ, ਇਹ ਦਿਨਾਂ ਦੇ ਵਿੱਚ ਅਸੀਂ ਉਹ ਮਹਾਨ ਸ਼ਹੀਦਾਂ ਨੂੰ, ਜਿਹੜੇ ਕੌਮ ਦੇ ਸ਼ਹੀਦ, ਉਹਨਾਂ ਨੂੰ ਯਾਦ ਕਰਦੇ ਹਾਂ। ਇਹ ਸਿਆਸਤ ਦਾ ਪਿੜ ਨਹੀਂ ਹੈ।
ਹੂੰ ਸਵਾਲ ਇਹ ਹੈ ਨਾ ਕਲੇਰ ਸਾਹਿਬ, ਦੇਖੋ ਬਾਦਸਤੂਰ ਉਸੇ ਨਾਂ ਤੇ ਸਮਾਗਮ ਚੱਲ ਰਹੇ ਨੇ ਅੱਜ ਵੀ, ਇਨਫੈਕਟ Veer Bal Diwas ਤੇ, ਕਿਉਂਕਿ ਇਹ ਦੁਨੀਆ ਤੱਕ ਪੂਰਾ ਸੁਨੇਹਾ ਜਾਂਦਾ ਹੈ ਨਾ, ਜਦੋਂ ਸੈਂਟਰ ਕਿਸੇ ਦੇਸ਼ ਦੀ ਸਰਕਾਰ ਮਨਾ ਰਹੀ ਹੋਵੇ ਤਾਂ ਉਹ ਮਸਲਾ ਉੱਥੇ ਹੀ ਖੜਾ ਹੈ ਕਿ ਅਜੇ ਤੱਕ ਉਹ ਨਾਂ ਬਦਲਿਆ ਨਹੀਂ ਗਿਆ, ਇਸ ਕਰਕੇ ਲਗਾਤਾਰ ਸਵਾਲ ਨੇ।
ਇਹ ਜਿਹੜਾ ਸਾਡਾ ਦੇਖੋ, ਸ਼੍ਰੋਮਣੀ Akali Dal ਦੀ ਮੰਗ ਅੱਜ ਵੀ ਇਹ ਹੈ ਕਿ ਇਹ ਨਾਮ ਬਦਲਿਆ ਜਾਵੇ, ਪਰ ਦੂਸਰੀ ਮੈਂ ਆਮ ਆਦਮੀ ਪਾਰਟੀ ਨੂੰ, ਮੁੱਖ ਮੰਤਰੀ ਭਗਵੰਤ ਮਾਨ ਤੇ BJP ਨੂੰ ਵੀ, ਦੋਨੇ ਪਾਰਟੀਆਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹਨੂੰ ਸਿਆਸਤ ਦਾ ਪਿੜ ਨਾ ਬਣਾਉਣ।
ਹੂੰ ਹੂੰ
ਇਹ ਸਿਆਸਤ ਦਾ ਵਿਸ਼ਾ ਨਹੀਂ, ਹਰ ਇੱਕ ਚੀਜ਼ ਵੋਟਾਂ ਨਹੀਂ ਹੈ, ਹਰ ਇੱਕ ਚੀਜ਼ ਸਿਆਸਤ ਨਹੀਂ ਹੈ। ਇਹ ਗੱਲ ਭਲੀ ਭਾਤੀ ਇਹਨਾਂ ਨੂੰ ਸਮਝ ਲੈਣੀ ਚਾਹੀਦੀ।
ਠੀਕ ਹੈ। ਹੂੰ ਗਰਗ ਸਾਹਿਬ, ਲਾਸਟ ਰਿਐਕਸ਼ਨ ਹੈ।
ਮੈਂ ਬਿਲਕੁਲ ਇਹੀ ਚੀਜ਼ ਆਮ ਆਦਮੀ ਪਾਰਟੀ ਕਹਿ ਰਹੀ ਹੈ, Akali Dal ਨੂੰ ਧਰਮ ਦੀ ਸਿਆਸਤ ਨਹੀਂ ਕਰਨੀ ਚਾਹੀਦੀ। ਔਰ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਨੇ ਧਾਮੀ ਸਾਹਿਬ, ਉਹਨਾਂ ਨੂੰ ਐਜ ਏ Akali Dal ਦੇ ਸਪੋਕਸਪਰਸਨ ਦੇ ਤੌਰ ਤੇ ਕੰਮ ਨਹੀਂ ਕਰਨਾ ਚਾਹੀਦਾ ਹੈਗਾ। ਔਰ ਇਹ ਤਾਂ ਮੁਨਕਰ ਹੋ ਜਾਂਦੇ ਨੇ ਉਦੋਂ ਤਖਤ ਸਾਹਿਬ ਤੋਂ, ਅਕਾਲ ਤਖਤ ਸਾਹਿਬ ਤੋਂ ਵੀ ਮੁਨਕਰ ਹੋ ਜਾਂਦੇ ਨੇ, ਪੰਥ ਤੋਂ ਵੀ ਮੁਨਕਰ ਹੋ ਜਾਂਦੇ ਆ ਜਦੋਂ ਇਹਨਾਂ ਨੂੰ ਆਪਣਾ ਫਾਇਦਾ ਦਿਸਦਾ ਔਰ ਜਦੋਂ ਲੋਕਾਂ ਦਾ ਵਿਰੋਧ ਹੁੰਦਾ ਤੇ ਫਿਰ ਇਹ ਉਸ ਚੀਜ਼ ਦਾ ਵਿਰੋਧ ਕਰਦੇ ਨੇ। ਇਹ ਚੀਜ਼ਾਂ ਤੋਂ ਇਹ ਬਾਜ਼ ਆਉਣ।
ਠੀਕ ਹੈ। ਹੂੰ
ਪੂਰੀ ਦੁਨੀਆ 'ਚ ਵਸਦੇ ਹੋਏ ਪੰਜਾਬੀ, ਪੂਰੀ ਦੁਨੀਆ 'ਚ ਵਸਦੇ ਹੋਏ ਸਿੱਖ ਇਹਨਾਂ ਦੀ ਸਿਆਸਤ ਸਮਝ ਚੁੱਕੇ ਆ।
ਸ਼ੁਕਰੀਆ ਗੱਲਬਾਤ ਕਰਨ ਲਈ, ਧੰਨਵਾਦ।
ਗੁਰਜੋਤ, ਰਿਐਕਸ਼ਨ ਲੈ ਲਓ ਇੱਕ ਮਿੰਟ।
ਜੀ ਜੀ ਕਲੇਰ ਸਾਹਿਬ।
ਗੁਰਜੋਤ, ਮੈਂ ਨਾ ਫਿਰ ਮੈਂ ਸਿਆਸਤ ਕਰਨੀ ਨਹੀਂ ਚਾਹੁੰਦਾ ਸੀ, ਮੈਂ ਬੇਨਤੀ ਕਰਦਾ ਕਿ ਜਿਹੜੀ ਪਾਰਟੀ ਦੇ ਮੁਖੀਆਂ ਨੂੰ ਸ਼ਰਾਬ ਪੀਣ ਕਰਕੇ ਸਟੇਜ ਤੋਂ ਭਜਾਇਆ ਗਿਆ ਹੋਵੇ, ਉਹ ਲੋਕਾਂ ਨੂੰ ਉਰੇ ਬਹਿ ਕੇ ਧਰਮ ਦੇ ਤੇ ਸਿੱਖੀ ਤੇ ਲੈਕਚਰ ਨਾ ਦੇਣ ਤਾਂ ਚੰਗੀ ਗੱਲ ਹੋਏ।
ਹੂੰ ਹੂੰ ਚਲੋ ਆਪਾਂ ਮੁੱਦੇ ਤੇ ਰਹੀਏ, ਦੇਖੋ ਇਹਨਾਂ ਗੱਲਾਂ ਤੇ ਨਾ ਜਾਈਏ। ਕਲੇਰ ਸਾਹਿਬ ਬੇਨਤੀ ਹੈ, ਦੇਖੋ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਲਈ, ਧੰਨਵਾਦ ਹੈ। ਤਾਂ ਮਸਲਾ ਹੈ ਕਿ ਕਿਸ ਤਰੀਕੇ ਨਾਂ ਜਿਹੜਾ ਹੈ ਉਹ ਅਜੇ ਤੱਕ ਬਦਲਿਆ ਨਹੀਂ ਗਿਆ ਔਰ ਜਦੋਂ ਇਸ ਦਾ ਜ਼ਿਕਰ ਹੁੰਦਾ ਹੈ, ਜ਼ਿਕਰ ਹੋ ਰਿਹਾ ਹੈ Akali Dal ਦਾ, ਐਸਜੀਪੀਸੀ ਦਾ, ਔਰ ਇਹੀ ਸਵਾਲ ਉੱਠ ਰਹੇ ਨੇ ਕਿ ਉਸ ਵੇਲੇ ਹਿਮਾਇਤ ਕਿਉਂ ਕੀਤੀ ਗਈ, ਉਸ ਵੇਲੇ ਵਿਰੋਧ ਕੀਤਾ ਜਾਣਾ ਸੀ।
ਕੀ ਕੀ ਦੱਸਾਂ ਇਹਦੇ ਚ ਮੈਂ? ਉਹਨਾਂ ਨੇ Veer Bal Diwas ਨਾਮ ਜਦੋਂ ਰੱਖਿਆ ਤਾਂ ਉਹਨਾਂ ਨੇ ਪੁੱਛਿਆ ਸੀਗਾ, ਉਹਨਾਂ ਨੇ ਕੱਲ ਜਾਰੀ ਵੀ ਕਰਤਾ ਉਹ ਕਿ ਉਹੀ ਉਹੀ ਜਿਹੜੇ ਸ਼੍ਰੋਮਣੀ Akali Dal ਦੇ ਸੀਨੀਅਰ ਲੀਡਰ ਨੇ ਜਿਹੜੇ ਅੱਜ ਵਿਰੋਧ ਕਰਦੇ ਨੇ, ਉਹੀ ਇਹ ਕਹਿੰਦੇ ਸੀਗੇ ਕਿ ਹਾਂ Veer Bal Diwas ਦੇ ਤੌਰ ਤੇ ਮਨਾਇਆ ਜਾਣਾ ਚਾਹੀਦਾ, ਇਹ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡਾ ਬਲੀਦਾਨ ਹੈ, ਇਸ ਬਲੀਦਾਨ ਨੂੰ ਨਤਮਸਤਕ ਹੋਣਾ ਚਾਹੀਦਾ। ਉਹਨਾਂ ਦੇ ਟਵੀਟ ਪਏ ਨੇ ਜੀ ਉਹਨਾਂ ਤਰੀਕਾਂ ਦੇ ਦੋ ਹਜ਼ਾਰ ਉੱਨੀ ਦੇ। ਸੋ ਸ਼ਾਇਦ ਜਾਂ ਤਾਂ ਫਿਰ ਆਪ ਨਹੀਂ ਬਿਆਨ ਦੇ ਕੇ ਯਾਦ ਰੱਖਦੇ ਹੋਣੇ, ਜਾਂ ਫਿਰ ਉਹਨਾਂ ਨੂੰ ਧਰਮ ਨਾਲ ਜਾਂ ਵਿਰਸੇ ਨਾਲ ਕੋਈ ਲੈਣਾ ਦੇਣਾ ਨਹੀਂ। ਸੋ ਕੀ ਕੀ ਦੱਸਾਂ ਇਹਦੇ ਚ ਮੈਂ?
ਉਹਨਾਂ ਨੇ Veer Bal Diwas ਨਾਮ ਜਦੋਂ ਰੱਖਿਆ ਤਾਂ ਉਹਨਾਂ ਨੇ ਪੁੱਛਿਆ ਸੀਗਾ, ਉਹਨਾਂ ਨੇ ਕੱਲ ਜਾਰੀ ਵੀ ਕਰਤਾ ਉਹ ਕਿ ਉਹੀ ਉਹੀ ਜਿਹੜੇ ਸ਼੍ਰੋਮਣੀ Akali Dal ਦੇ ਸੀਨੀਅਰ ਲੀਡਰ ਨੇ ਜਿਹੜੇ ਅੱਜ ਵਿਰੋਧ ਕਰਦੇ ਨੇ, ਉਹੀ ਇਹ ਕਹਿੰਦੇ ਸੀਗੇ ਕਿ ਹਾਂ Veer Bal Diwas ਦੇ ਤੌਰ ਤੇ ਮਨਾਇਆ ਜਾਣਾ ਚਾਹੀਦਾ, ਇਹ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡਾ ਬਲੀਦਾਨ ਹੈ, ਇਸ ਬਲੀਦਾਨ ਨੂੰ ਨਤਮਸਤਕ ਹੋਣਾ ਚਾਹੀਦਾ। ਉਹਨਾਂ ਦੇ ਟਵੀਟ ਪਏ ਨੇ ਜੀ ਉਹਨਾਂ ਤਰੀਕਾਂ ਦੇ ਦੋ ਹਜ਼ਾਰ ਉੱਨੀ ਦੇ। ਸੋ ਸ਼ਾਇਦ ਜਾਂ ਤਾਂ ਫਿਰ ਆਪ ਨਹੀਂ ਬਿਆਨ ਦੇ ਕੇ ਯਾਦ ਰੱਖਦੇ ਹੋਣੇ, ਜਾਂ ਫਿਰ ਉਹਨਾਂ ਨੂੰ ਧਰਮ ਨਾਲ ਜਾਂ ਵਿਰਸੇ ਨਾਲ ਕੋਈ ਲੈਣਾ ਦੇਣਾ ਨਹੀਂ। ਸੋ ਕੀ ਕੀ ਦੱਸਾਂ ਇਹਦੇ 'ਚ ਮੈਂ। ਉਹਨਾਂ ਨੇ Veer Bal Diwas ਨਾਮ ਜਦੋਂ ਰੱਖਿਆ ਤਾਂ ਉਹਨਾਂ ਨੇ ਪੁੱਛਿਆ ਸੀਗਾ, ਉਹਨਾਂ ਨੇ ਕੱਲ ਜਾਰੀ ਵੀ ਕਰਤਾ ਉਹ ਕਿ ਉਹੀ ਉਹੀ ਜਿਹੜੇ ਸ਼੍ਰੋਮਣੀ Akali Dal ਦੇ ਸੀਨੀਅਰ ਲੀਡਰ ਨੇ ਜਿਹੜੇ ਅੱਜ ਵਿਰੋਧ ਕਰਦੇ ਨੇ, ਉਹੀ ਇਹ ਕਹਿੰਦੇ ਸੀਗੇ ਕਿ ਹਾਂ Veer Bal Diwas ਦੇ ਤੌਰ ਤੇ ਮਨਾਇਆ ਜਾਣਾ ਚਾਹੀਦਾ, ਇਹ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡਾ ਬਲੀਦਾਨ ਹੈ, ਇਸ ਬਲੀਦਾਨ ਨੂੰ ਨਤਮਸਤਕ ਹੋਣਾ ਚਾਹੀਦਾ। ਉਹਨਾਂ ਦੇ ਟਵੀਟ ਪਏ ਨੇ ਜੀ ਉਹਨਾਂ ਤਰੀਕਾਂ ਦੇ ਦੋ ਹਜ਼ਾਰ ਉੱਨੀ ਦੇ। ਸੋ ਸ਼ਾਇਦ ਜਾਂ ਤਾਂ ਫਿਰ ਆਪ ਨਹੀਂ ਬਿਆਨ ਦੇ ਕੇ ਯਾਦ ਰੱਖਦੇ ਹੋਣੇ, ਜਾਂ ਫਿਰ ਉਹਨਾਂ ਨੂੰ ਧਰਮ ਨਾਲ ਜਾਂ ਵਿਰਸੇ ਨਾਲ ਕੋਈ ਲੈਣਾ ਦੇਣਾ ਨਹੀਂ। ਸੋ ਕੀ ਕੀ ਦੱਸਾਂ ਇਹਦੇ।
ਨੂੰ ਨਮਨ ਕਰਨ ਪਹੁੰਚ ਰਹੀ ਹੈ ਔਰ ਇੱਥੇ
ਤਾਂ ਦੂਸਰਾ ਦਿਨ ਹੈ ਅੱਜ fatehgarh sahib ਦੇ ਵਿੱਚ ਸ਼ਹੀਦੀ ਸਭਾ ਦੇ ਦੂਜੇ ਦਿਨ ਸੰਗਤ ਦਾ ਪੂਰਾ ਸੈਲਾਬ ਹੈ। ਠਾਠਾ ਮਾਰਦਾ ਇਕੱਠ ਸੰਗਤ ਦਾ ਪਹੁੰਚਿਆ ਹੋਇਆ ਹੈ ਔਰ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਕਿਸ ਤਰੀਕੇ ਸੰਗਤ ਜਿਹੜੀ ਹੈ ਉਹ ਸਾਨੂੰ ਨਜ਼ਰ ਆ ਰਹੀ ਹੈ। ਬੇਸ਼ੱਕ ਕੜਾਕੇ ਦੀ ਠੰਡ ਹੈ, ਬੇਸ਼ੱਕ ਧੁੰਦ ਜਿਹੜੀ ਹੈ ਬੇਹੱਦ ਜ਼ਿਆਦਾ ਹੈ ਔਰ ਅਠਾਰਾਂ ਵੀ ਬੇਹੱਦ ਜ਼ਿਆਦਾ ਹੈ, ਤਾਪਮਾਨ 'ਚ ਬਹੁਤ ਜ਼ਿਆਦਾ ਗਿਰਾਵਟ ਹੈ। ਕੱਲ ਤੋਂ ਚੌਵੀ ਘੰਟਿਆਂ ਤੋਂ ਅਸੀਂ ਗੱਲ ਕੀਤੀ ਜਾਵੇ ਤਾਂ ਪੰਜ ਡਿਗਰੀ ਤੱਕ ਤਾਪਮਾਨ ਡਿੱਗਿਆ, ਪਰ ਇਸ ਦੇ ਬਾਵਜੂਦ ਆਸਥਾ ਦੇ ਵਿੱਚ ਕੋਈ ਕਮੀ ਨਹੀਂ ਹੈ। ਸ਼ਹਾਦਤ ਨੂੰ ਪ੍ਰਣਾਮ ਕੀਤਾ ਜਾ ਰਿਹਾ, ਉਹ ਦਿਨ ਉਹ ਪੌ ਦੀਆਂ ਠੰਡੀਆਂ ਰਾਤਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦੱਸ ਦਈਏ ਕਿ ਅੱਜ ਦੂਸਰਾ ਦਿਨ ਹੈ, ਕੱਲ ਨੂੰ ਭੋਗ ਪਾਏ ਜਾਣਗੇ, ਨਗਰ ਕੀਰਤਨ ਹੋਣਗੇ, ਪਰ ਅੱਜ ਵੱਡੀ ਗਿਣਤੀ 'ਚ ਸੰਗਤ ਪਹੁੰਚ ਰਹੀ ਹੈ। ਇਹ fatehgarh sahib ਦੀਆਂ ਤਸਵੀਰਾਂ ਨੇ। ਦੂਜੀ ਤਸਵੀਰ ਸੀਐਮ ਭਗਵੰਤ ਮਾਨ ਵੀ ਨਤਮਸਤਕ ਹੋਏ ਨੇ ਔਰ ਆਪਣੇ ਪਰਿਵਾਰ ਸਮੇਤ ਇੱਥੇ ਪਹੁੰਚੇ ਨੇ। ਉਹਨਾਂ ਦੇ ਵੱਲੋਂ ਮੱਥਾ ਟੇਕਿਆ ਗਿਆ ਹੈ, ਨਾਲ ਹੀ ਸ਼ਹਾਦਤ ਨੂੰ ਵੀ ਸਿਜਦਾ ਕੀਤਾ ਗਿਆ ਹੈ।
ਠੰਡੇ।
ਸ਼੍ਰੀ fatehgarh sahib ਵਿਖੇ ਜੋ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ, ਉਹਨੂੰ ਨਤਮਸਤਕ ਹੋਣ ਲਈ ਪੂਰੀ ਦੁਨੀਆ ਚੋਂ ਸੰਗਤ ਆਉਂਦੀ ਹੈ ਤੇ ਇਸ ਕੁਰਬਾਨੀ ਦੀ ਕਿਤੇ ਮਿਸਾਲ ਨਹੀਂ ਮਿਲਦੀ ਦੁਨੀਆ 'ਚ, ਤੇ ਲੋਕ ਨਤਮਸਤਕ ਹੋਣ ਆਉਂਦੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ। ਤੇ ਅੱਜ ਅਸੀਂ ਵੀ ਪਰਿਵਾਰ ਸਮੇਤ ਅੱਜ ਇੱਥੇ ਮੱਥਾ ਟੇਕਣ ਆਏ ਹਾਂ। ਲੋਕਾਂ ਦੇ, ਸੰਗਤ ਦੇ ਸਹੂਲਤ ਵਾਸਤੇ ਪ੍ਰਬੰਧ ਕਰਨੇ, ਸੁਰੱਖਿਆ ਦੇ ਜਾਂ ਫਿਰ ਕੋਈ ਸਿਹਤ ਸੇਵਾਵਾਂ ਦੇ ਐਮਰਜੈਂਸੀ ਦੇ, ਜਾਂ ਉਹਨਾਂ ਦੇ ਆਉਣ ਜਾਣ 'ਚ ਕੋਈ ਉਹਨਾਂ ਨੂੰ ਨਤਮਸਤਕ ਹੋਣ 'ਚ ਕਿਤੇ ਕੋਈ ਮੁਸ਼ਕਲ ਨਾ ਆਵੇ, ਈ ਰਿਕਸ਼ੇ, ਸ਼ਟਲ ਬੱਸਾਂ ਔਰ ਸਮੂਥਲੀ ਪਾਰਕਿੰਗ ਵਗੈਰਾ ਸਾਰੀ ਜਿਹੜੀ ਹੈ, ਜਿਹੜੇ ਬਾਹਰਲੇ ਪ੍ਰਬੰਧ ਨੇ, ਉਹਦੇ ਵਾਸਤੇ ਅਸੀਂ ਆਪਣੇ ਵੱਲੋਂ।
बॉर्डर स्थितियों में फ्रंट लाइन ट्रूपर्स की मदद की, लोगों को प्रेरित किया। वंश तयाल सामाजिक कार्य, उम्र सत्रह साल, चंडीगढ़। आपने अपने माता पिता को दो हज़ार बीस में खो दिया था। आपने अपने दर्द को दूसरों की देखभाल और दूसरों का भला करने में तब्दील कर दिया तथा सामाजिक सेवा में एक नया अध्याय जोड़ा। परीक्षा पे चर्चा में भाग लेने पर आपको माननीय प्रधानमंत्री का प्रशंसा पत्र भी प्राप्त हुआ। आयशी प्रिशा बोरा, विज्ञान एवं तकनीक, उम्र चौदह साल, जोरहट, असम। आपने प्राकृतिक खेती, न्यूज़पेपर मल्चिंग तथा अखबारों की रद्दी से पेंसिल बनाना आदि प्रोजेक्ट पर कार्य किया। आपने कई राष्ट्रीय विज्ञान कार्यक्रमों में बढ़ चढ़कर हिस्सा लिया। वैभव सूर्यवंशी, खेल, उम्र चौदह साल, समस्तीपुर, बिहार। आप एक भारतीय क्रिकेटर हैं जिन्हें I P L के इतिहास में न सिर्फ सबसे छोटे खिलाड़ी होने का बल्कि सबसे तेज ऐसे भारतीय होने का गौरव प्राप्त है जिसने I P L में सेंचुरी बनाई। योगिता मंडावी, खेल, उम्र चौदह साल, कोडागांव, छत्तीसगढ़। आपने अपने माता पिता को खो दिया है। आप जन्म से ही नक्सल प्रभावित इलाके में रही। हालांकि मई दो हज़ार पच्चीस से ये क्षेत्र नक्सल मुक्त है। आप राष्ट्रीय स्तर की जूडो खिलाड़ी हैं। आपने कई पुरस्कार प्राप्त किए। वाका लक्ष्मी प्रागनिका, खेल, उम्र सात साल, सूरत, गुजरात। आप बेजोड़ शतरंज खिलाड़ी हैं। आपने अंडर सेवन गर्ल्स में दो हज़ार पच्चीस फाइड वर्ल्ड स्कूल चैंपियनशिप में परफेक्ट नाइन ओ नाइन हासिल किया। आपको कई मेडल्स हासिल हो चुके हैं। अनुष्का कुमारी, खेल, उम्र चौदह साल, रांची, झारखंड। आपकी माता एक डेली वेज लेबरर हैं तथा पिता बीमार हैं। आपने चुनौतियों से दो दो हाथ करके फुटबॉल के क्षेत्र में कीर्तिमान स्थापित किए। आपको you seventeen महिला फुटबॉल टीम में शामिल किया गया है। धिनिधि देसिंघु, खेल, उम्र पंद्रह साल, बेंगलुरु, कर्नाटका। आपको ओलंपिक दो हज़ार चौबीस में दूसरी सबसे छोटी तैराक होने का गौरव प्राप्त है। आपने कई पदक प्राप्त किए तथा राष्ट्रीय स्तर पर तीन रिकॉर्ड्स तोड़े। अंतर्राष्ट्रीय स्तर पर बयालीस मेडल्स भी आपने प्राप्त किए हैं। जोशना साबर, खेल, उम्र सोलह साल, गजपति, उड़ीसा। आपके पिता खेतों में मजदूरी करते हैं। आपने एशियन यूथ वेट लिफ्टिंग में चालीस किलो वजन श्रेणी में रिकॉर्ड बनाया। राष्ट्रीय अंतर्राष्ट्रीय स्तर पर मेडल्स तथा ट्रॉफीज भी प्राप्त की। विश्वनाथ कार्तिकेय पदगांधी, खेल, उम्र सोलह साल, मेडचल, मलकाजगिरी, तेलंगाना। आपने पर्वतारोहण में महत्वपूर्ण मील के पत्थर स्थापित किए। आपने सेवन समिट्स चैलेंज को हर महाद्वीप की सबसे ऊंची चोटी पर तथा अंत में हिमालय पर्वत पर चढ़कर पूर्ण किया। बहुत बहुत धन्यवाद माननीय राष्ट्रपति जी। सभी पुरस्कार विजेताओं को हार्दिक बधाइयाँ और ढेर सारी शुभकामनाएं। इन बच्चों के लिए यही कहा जा सकता है।
वज्रादपि कठोराणि मृदुनि कुसुमादपि, यानी वज्र के समान कठोर लेकिन फूल के समान कोमल। माननीय राष्ट्रपति महोदया के कर कमलों द्वारा पुरस्कार प्राप्त कर आज ये बच्चे उमंग, उत्साह तथा जोश से भरे हुए हैं। माननीय, ये बहुत ही गर्व के क्षण हैं इन सभी बच्चों के लिए तथा इनके अभिभावकों और परिजनों के लिए। हमारी आपसे विनम्र विनती है माननीय राष्ट्रपति जी की कृपया अपने आशीर्वाद इन सभी बच्चों को दें, हम सबको संबोधित करें, हम सभी का मार्गदर्शन करें। एक बार जोरदार तालियां माननीय राष्ट्रपति महोदया के लिए।
प्रधानमंत्री राष्ट्रीय बाल पुरस्कार वितरण समारोह में उपस्थित केंद्रीय महिला एवं बाल विकास मंत्री श्रीमती अन्नपूर्णा देवी जी, महिला एवं बाल विकास राज्य मंत्री श्रीमती सावित्री ठाकुर जी, सचिव श्री अनिल मलिक जी, गणमान्य अतिथियों, देवियों और सज्जनों और प्यारे बच्चों और उनके अभिभावकों, आप सभी बच्चों को मैं हृदय से ढेर सारा आशीर्वाद देती हूँ। आज राष्ट्रीय बाल पुरस्कार प्राप्त करने के लिए मैं सभी बच्चों को बहुत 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 बधाई देती हूँ। सभी बच्चों ने अपने परिवार, समाज और पूरे देश का गौरव बढ़ाया है, इसलिए मैं बच्चों के परिवारों के सदस्यों को भी बहुत बहुत बधाई देती हूँ। इतने अच्छे और होनहार बच्चों के लिए पुरस्कार समारोह का आयोजन करने के लिए मैं महिला एवं बाल विकास मंत्री श्रीमती अन्नपूर्णा देवी जी और उनकी पूरी टीम की सराहना करती हूँ। प्यारे बच्चों, वर्ष दो हज़ार बाईस से आज के दिन हम सभी देशवासी Veer Bal Diwas के रूप में मनाते हैं। क्या आप जानते हैं कि आज हम Veer Bal Diwas क्यों मनाते हैं?
ਬਾਲ ਪੁਰਸਕਾਰ ਮਿਲਿਆ ਸ਼ਰਵਨ ਸਿੰਘ ਨੂੰ ਔਰ ਇਹ ਛੋਟਾ ਜਿਹਾ ਨੰਨਾ ਸਿਪਾਹੀ ਹੈ ਜਿਸ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੇ ਦੌਰਾਨ ਦੱਸ ਦਈਏ ਕਿ ਮਦਦ ਰਸਦ ਜਿਹੜੀ ਹੈ ਪਹੁੰਚਾਈ ਗਈ ਸੀ ਜਵਾਨਾਂ ਤੱਕ ਔਰ ਉਸ ਤਸਵੀਰਾਂ ਨੂੰ ਵੀ ਅਸੀਂ ਦਿਖਾ ਰਹੇ ਹਾਂ। ਦੋ ਤਸਵੀਰਾਂ ਨੇ। ਪਹਿਲੀ ਤਸਵੀਰ ਦੇ ਵਿੱਚ ਸ਼ਰਵਨ ਸਿੰਘ ਨੂੰ ਸਨਮਾਨ ਮਿਲਿਆ ਹੈ। ਬਹੁਤ ਛੋਟੀ ਉਮਰ ਦੇ ਵਿੱਚ ਰਾਸ਼ਟਰੀ ਬਾਲ ਪੁਰਸਕਾਰ ਇਹ ਮਿਲਣਾ ਵੱਡੀ ਪ੍ਰਾਪਤੀ ਹੈ ਔਰ ਦੂਸਰੀ ਤਸਵੀਰ ਦੇ ਵਿੱਚ ਕਾਰਨ ਯਾਨੀ ਕਿ ਵਜ੍ਹਾ ਕੀ ਔਰ ਕਿਸ ਤਰੀਕੇ ਜਿਹੜਾ ਹੈ ਇੰਨੀ ਵੱਡੀ ਪ੍ਰਾਪਤੀ ਹੋਈ ਹੈ, ਯਾਨੀ ਕਿ ਇੱਥੇ ਕਿਵੇਂ ਰਸਦ ਪਹੁੰਚਾਈ ਗਈ, ਜਵਾਨਾਂ ਤੱਕ ਕਿਵੇਂ ਮਦਦ ਕੀਤੀ ਗਈ, ਉਹ ਤਸਵੀਰਾਂ ਉਸ ਸਮੇਂ ਦੀਆਂ ਦਿਖਾ ਰਹੇ ਹਾਂ। ਜਿਸ ਤੋਂ ਬਾਅਦ ਫਿਰੋਜ਼ਪੁਰ ਦੇ ਛੋਟੇ ਸਿਪਾਹੀ ਸ਼ਰਵਨ ਸਿੰਘ ਨੂੰ ਰਾਸ਼ਟਰੀ ਬਾਲ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ।
आप एक किसान के बेटे हैं। ऑपरेशन सिंदूर के दौरान आपने असाधारण साहस दिखाते हुए, गजब का जोखिम उठाते हुए, बिना विचलित हुए हाई रिस्क बॉर्डर स्थितियों में फ्रंट लाइन ट्रूपर्स की मदद की, लोगों को प्रेरित किया। अश्विन सिंह, सामाजिक कार्य, उम्र दस साल, फिरोजपुर, पंजाब। आप एक किसान के बेटे हैं। ऑपरेशन सिंदूर के दौरान आपने असाधारण साहस दिखाते हुए, गजब का जोखिम उठाते हुए, बिना विचलित हुए हाई रिस्क बॉर्डर स्थितियों में फ्रंट लाइन ट्रूपर्स की मदद की, लोगों को प्रेरित किया। अश्विन सिंह, सामाजिक कार्य, उम्र दस साल, फिरोजपुर, पंजाब। आप एक किसान के बेटे हैं। ऑपरेशन सिंदूर के दौरान आपने असाधारण साहस दिखाते हुए, गजब का जोखिम उठाते हुए, बिना विचलित हुए हाई रिस्क बॉर्डर स्थितियों में फ्रंट लाइन ट्रूपर्स की मदद की, लोगों को प्रेरित किया।
मैं हमारे जब मिशन सिंदूर शुरू हुआ था, हमारे गांव में फौजी आए थे जब पाकिस्तान के वजह लड़ाई हो रही थी और हमारे फौजी आए थे उधर और वो हमारे लिए रक्षा के लिए आए थे। फिर मैंने सोचा चलो उनकी अभी सेवा करते हैं। फिर मैं दूध, चाय, लस्सी, बर्फ लेके जाता था उनके लिए रोज।
श्रीमती अन्नपूर्णा देवी जी का भाषण है।
आपको कैसा लग रहा है जब आपको अवार्ड मिल रहा है?
मुझे बहुत अच्छा लग रहा है, मुझे अवार्ड मिला, मैंने सपने भी नहीं सोचा था।
तो
मैं हमारे जब मिशन सिंदूर शुरू हुआ था, हमारे गांव में फौजी आए थे जब पाकिस्तान के वजह लड़ाई हो रही थी और हमारे फौजी आए थे उधर और वो हमारे लिए रक्षा के लिए आए थे। फिर मैंने सोचा चलो उनकी अभी सेवा करते हैं। फिर मैं दूध, चाय, लस्सी, बर्फ लेके जाता था उनके लिए रोज।
श्रीमती अन्नपूर्णा देवी जी का भाषण है।
आपको कैसा लग रहा है जब आपको अवार्ड मिल रहा है?
मुझे बहुत अच्छा लग रहा है, मुझे अवार्ड मिला, मैंने सपने भी नहीं सोचा था।
तो
मैं हमारे जब मिशन सिंदूर शुरू हुआ था, हमारे गांव में फौजी आए थे जब पाकिस्तान के वजह लड़ाई हो रही थी और हमारे फौजी आए थे उधर और वो हमारे लिए रक्षा के लिए आए थे। फिर मैंने सोचा चलो उनकी अभी सेवा करते हैं। फिर मैं दूध, चाय, लस्सी, बर्फ लेके जाता था उनके लिए रोज।
श्रीमती अन्नपूर्णा देवी जी का भाषण है।
आपको कैसा लग रहा है जब आपको अवार्ड मिल रहा है?
मुझे।